ਸਤਿ ਸ਼੍ਰੀ ਅਕਾਲ ਜੀ, ਮੈਂ ਮਹਿਕਦੀਪ ਕੌਰ ਤੇ ਸਵਾਗਤ ਹੈ ਤੁਹਾਡਾ Punjabi Link Media ਦੀ ਖਾਸ ਰਿਪੋਰਟ 'ਚ, ਜਿੱਥੇ ਮੈਂ ਅੱਜ ਗੱਲ ਕਰਨ ਜਾ ਰਹੀ ਹਾਂ ਤਿੰਨ ਬਹੁਤ ਅਹਿਮ ਖਬਰਾਂ ਦੀ। ਇਹ ਖਬਰਾਂ ਬਹੁਤ ਅਹਿਮ ਨੇ ਕਿਉਂਕਿ ਸਾਡੇ ਸਮਾਜ ਦੀ ਹਕੀਕਤ ਦੱਸਦੀਆਂ ਨੇ। ਤਿੰਨੇ ਖਬਰਾਂ ਇੱਕ ਵੱਡਾ ਸਵਾਲ ਖੜੀਆਂ ਕਰਦੀਆਂ ਨੇ। ਚਲੋ ਹੁਣ ਇੱਕ ਇੱਕ ਕਰਕੇ ਇਹਨਾਂ ਖਬਰਾਂ ਦੀ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤਾਂ ਜੀ ਪਹਿਲੀ ਖਬਰ ਆ ਰਹੀ ਹੈ ਮਾਨਸਾ ਤੋਂ, ਜਿੱਥੇ ਮਾਨਸਾ ਤੇ ਇੱਕ ਬਹੁਤ ਹੀ ਮਹੱਤਵਪੂਰਨ ਅਪਡੇਟ ਆਈ ਹੈ। ਜਿਵੇਂ ਤੁਸੀਂ ਜਾਣਦੇ ਹੋ, ਸਿੱਧੂ ਮੂਸੇਵਾਲਾ ਦੀ ਮਾਂ ਚਰਨ ਕੌਰ ਨੇ ਪਿਛਲੇ ਕੁਝ ਹਫ਼ਤਿਆਂ ਵਿੱਚ ਬਹੁਤ ਕੁਝ ਗੰਭੀਰ ਬਿਆਨ ਦਿੱਤੇ ਨੇ, ਜਿਸ ਵਿੱਚ ਉਹਨਾਂ ਨੇ ਦਾਅਵਾ ਕੀਤਾ ਕਿ ਜੀ ਮੂਸੇਵਾਲੇ ਦੀ ਕਮਾਈ ਨੂੰ ਧੋਖਾਧੜੀ ਨਾਲ ਕਬਜ਼ਾ ਕੀਤਾ ਜਾ ਰਿਹਾ। ਤਾਂ ਜੀ ਹੁਣ ਇਸ ਬਿਆਨ ਦੇ ਆਧਾਰ ਤੇ ਮਾਨਸਾ ਪੁਲਿਸ ਨੇ ਕਾਰਵਾਈ ਕਰਨਾ ਸ਼ੁਰੂ ਕਰ ਦਿੱਤਾ ਹੈ। ਪੁਲਿਸ ਨੇ ਮੂਸੇਵਾਲਾ ਦੀ ਮਾਂ ਦੇ ਬਿਆਨਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਕੰਪਨੀ ਅਤੇ ਕੁਝ ਵਿਅਕਤੀਆਂ ਗੁਰਪ੍ਰੀਤ ਸਿੰਘ ਅਤੇ ਸ਼ਬੀਰ ਮੋਮਿਨ ਖਿਲਾਫ ਜੋ ਕੇਸ ਦਰਜ ਕਰਕੇ ਜਾਂਚ ਜਿਹੜੀ ਹੁਣ ਸ਼ੁਰੂ ਕਰ ਦਿੱਤੀ ਹੈ। ਤਾਂ ਜੀ ਚਰਨ ਕੌਰ ਨੇ ਦਾਅਵਾ ਕੀਤਾ ਸੀ ਕਿ 11 ਫਰਵਰੀ ਨੂੰ ਉਹ ਐਸਐਸਪੀ ਦਫ਼ਤਰ ਦੇ ਬਾਹਰ ਧਰਨਾ ਦਿੰਦੇ ਹੋਏ ਕਿਹਾ ਕਿ ਕੰਪਨੀ ਉਹਨਾਂ ਨਾਲ ਧੋਖਾ ਕਰ ਰਹੀ ਹੈ। ਤਾਂ ਜੀ ਉਹਨਾਂ ਨੇ ਦੱਸਿਆ ਕਿ ਮੂਸੇਵਾਲੇ ਦੀ ਕਮਾਈ ਦਾ ਹਿਸਾਬ ਕਿਤਾਬ ਨਹੀਂ ਦਿੱਤਾ ਜਾ ਰਿਹਾ ਅਤੇ 30 ਕਰੋੜ ਦੀ ਹੇਰਾਫੇਰੀ ਦੀ ਸ਼ਿਕਾਇਤ ਕੀਤੀ ਹੈ। ਜੀ ਹਾਂ, ਉਹਨਾਂ ਨੇ ਸਾਫ਼ ਕਿਹਾ ਕਿ 30 ਕਰੋੜ ਉਹਨਾਂ ਦੇ ਨੱਪੇ ਗਏ ਨੇ। ਇਸ ਦੌਰਾਨ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਨੇ ਪੁਲਿਸ ਤੋਂ ਵੀ ਬਹੁਤ ਸਵਾਲ ਕੀਤੇ ਅਤੇ ਜੀ ਮੰਗ ਕੀਤੀ ਕਿ ਇਹ ਮਾਮਲਾ ਤੇਜ਼ੀ ਨਾਲ ਹੱਲ ਕੀਤਾ ਜਾਵੇ, ਨਹੀਂ ਤਾਂ ਉਹ ਇਸੇ ਧਰਨੇ ਤੇ ਬੈਠੇ ਰਹਿਣਗੇ। ਧਰਨੇ ਦੇ ਦੌਰਾਨ ਬਠਿੰਡਾ ਰੇਂਜ ਦੇ ਡੀਆਈਜੀ ਹਰਜੀਤ ਸਿੰਘ ਵੀ ਮੂਸੇਵਾਲੇ ਦੇ ਮਾਪਿਆਂ ਨਾਲ ਮਿਲੇ। ਡੀਆਈਜੀ ਨੇ 2 ਦਿਨਾਂ ਦੇ ਅੰਦਰ ਇਸ ਸ਼ਿਕਾਇਤ ਤੇ ਕਾਰਵਾਈ ਕਰਨ ਦਾ ਭਰੋਸਾ ਦਿੱਤਾ। ਦੂਜੇ ਪਾਸੇ ਹੋਇਆ ਕਿ ਕੰਪਨੀ ਦੇ ਮੈਨੇਜਰ ਬੰਟੀ ਬੈਂਸ ਨੇ ਕਿਹਾ ਕਿ ਉਹ ਪੈਸਿਆਂ ਦੇ ਹਿਸਾਬ ਕਿਤਾਬ ਬਾਰੇ ਕੁਝ ਨਹੀਂ ਜਾਣਦੇ, ਪਰ ਉਹ ਮੂਸੇਵਾਲਾ ਦੇ ਮਾਪਿਆਂ ਦੇ ਨਾਲ ਖੜੇ ਨੇ ਅਤੇ ਜੇ ਜ਼ਰੂਰਤ ਹੋਵੇ ਤਾਂ ਤੁਰੰਤ ਹਾਜ਼ਰ ਹੋਣਗੇ। ਇਹ ਮਾਮਲਾ ਸਿੱਧੂ ਮੂਸੇਵਾਲੇ ਦੇ ਫੈਨਸ ਅਤੇ ਪੰਜਾਬ ਦੇ ਲੋਕਾਂ ਵਿੱਚ ਬਹੁਤ ਹੀ ਚਰਚਿਤ ਹੋ ਰਿਹਾ। ਹਾਲਾਂਕਿ ਪੁਲਿਸ ਕਾਰਵਾਈ ਵਿੱਚ ਹੈ, ਪਰ ਮਾਪਿਆਂ ਦੀਆਂ ਸ਼ਿਕਾਇਤਾਂ ਦੇ ਨਾਲ ਲੋਕਾਂ ਦੀ ਉਮੀਦ ਹੈ ਕਿ ਇਨਸਾਫ ਜ਼ਰੂਰ ਹੋਵੇਗਾ, ਕਿਉਂਕਿ ਸਿੱਧੂ ਮੂਸੇਵਾਲੇ ਦੇ ਫੈਨਸ ਸਿੱਧੂ ਮੂਸੇਵਾਲੇ ਦੇ ਮਾਤਾ-ਪਿਤਾ ਨੂੰ ਆਪਣੇ ਮਾਤਾ-ਪਿਤਾ ਸਮਝਦੇ ਨੇ। ਸਿੱਧੂ ਮੂਸੇਵਾਲੇ ਦੇ ਮਾਪਿਆਂ ਨੇ ਇਹ ਵੀ ਦਾਅਵਾ ਕੀਤਾ ਕਿ ਉਹ ਕੰਪਨੀ ਅਤੇ ਬੰਟੀ ਬੈਂਸ ਖਿਲਾਫ ਪਹਿਲਾਂ ਵੀ ਅਪੀਲ ਕਰ ਚੁੱਕੇ ਨੇ, ਪਰ ਸੁਣਵਾਈ ਨਹੀਂ ਹੋਈ।
ਹੁਣ ਜਦੋਂ ਪੁਲਿਸ ਕਾਰਵਾਈ ਵਿੱਚ ਆ ਗਈ ਹੈ, ਤਾਂ ਇਹ ਮਾਮਲਾ ਤਾਂ ਜੀ ਹੋਰ ਵੀ ਧਿਆਨ ਖਿੱਚਣ ਵਾਲਾ ਬਣ ਗਿਆ। ਤਾਂ ਜੀ ਇਸ ਮਾਮਲੇ ਦੀ ਅੱਗੇ ਦੀ ਜਾਣਕਾਰੀ ਲਈ ਅਸੀਂ ਤੁਹਾਨੂੰ ਅਪਡੇਟ ਕਰਦੇ ਰਵਾਂਗੇ। ਤਾਂ ਜੀ ਹੁਣ ਗੱਲ ਕਰਦੇ ਹਾਂ ਅਗਲੀ ਤਾਜ਼ਾ ਖਬਰ ਦੀ, ਜੋ ਟੀ-20 ਵਿਸ਼ਵ ਕੱਪ 2026 ਤੋਂ ਆ ਰਹੀ ਹੈ। ਤਾਂ ਜੀ ਭਾਰਤ ਨੇ ਬੀਤੀ ਦਿਨੀ ਪਾਕਿਸਤਾਨ ਨੂੰ ਹਰਾ ਕੇ ਇੱਕ ਹੋਰ ਯਾਦਗਾਰ ਜਿੱਤ ਦਰਜ ਕੀਤੀ ਹੈ, ਭਾਰਤ ਦਾ ਨਾਂ ਰੌਸ਼ਨ ਕੀਤਾ ਹੈ। ਤਾਂ ਜੀ ਕੋਲੰਬੋ ਦੇ ਆਰ ਪ੍ਰੇਮਾਦਾਸਾ ਸਟੇਡੀਅਮ ਵਿੱਚ ਖੇਡੇ ਗਏ ਇਹ ਹਾਈ ਵੋਲਟੇਜ ਮੈਚ ਵਿੱਚ ਭਾਰਤ ਨੇ ਪਾਕਿਸਤਾਨ ਨੂੰ 61 ਦੌੜਾਂ ਨਾਲ ਹਰਾਇਆ ਅਤੇ ਇਸ ਜਿੱਤ ਨਾਲ ਸੁਪਰ 8 ਵਿੱਚ ਜੋ ਆਪਣੀ ਜਗ੍ਹਾ ਲਗਭਗ ਪੱਕੀ ਕਰ ਲਈ ਹੈ। ਤਾਂ ਇੱਕ ਭਾਰਤ ਲਈ ਇੱਕ ਮਾਣ ਵਾਲੀ ਗੱਲ ਵੀ ਹੈ। ਤਾਂ ਜੀ ਮੈਚ ਦੀ ਸ਼ੁਰੂਆਤ ਭਾਰਤ ਲਈ ਥੋੜੀ ਚੁਣੌਤੀ ਭਰੀ ਰਹੀ, ਪਰ ਇਸ਼ਾਨ ਕਿਸ਼ਨ ਨੇ ਧਮਾਕੇਦਾਰ ਸ਼ੁਰੂਆਤ ਕੀਤੀ। ਉਹਨਾਂ ਨੇ 40 ਗੇਂਦਾਂ ਵਿੱਚ 77 ਦੌੜਾਂ ਬਣਾਈਆਂ ਅਤੇ ਪਾਕਿਸਤਾਨੀ ਗੇਂਦਬਾਜ਼ਾਂ ਨੂੰ ਹਰ ਮੈਦਾਨ ਦੇ ਚਾਰੇ ਪਾਸੇ ਦਬਾਅ ਵਿੱਚ ਰੱਖਿਆ। ਤਾਂ ਜੀ ਇਸ ਹਮਲਾਵਰ ਬੱਲੇਬਾਜ਼ੀ ਨਾਲ ਟੀਮਾਂ ਦਾ ਰੁਖ ਮੈਚ ਵਿੱਚ ਪੱਕਾ ਹੋ ਗਿਆ। ਤਾਂ ਇਸ ਦੇ ਬਾਅਦ ਕਪਤਾਨ ਸੂਰਿਆ ਕੁਮਾਰ ਯਾਦਵ ਨੇ ਪਾਰੀ ਸੰਭਾਲੀ। ਉਹਨਾਂ ਨੇ ਵਿਚਕਾਰਲੇ ਓਵਰਾਂ ਵਿੱਚ ਬੱਲੇਬਾਜ਼ੀ ਕੀਤੀ ਅਤੇ ਤਿਲਕ ਵਰਮਾ ਨਾਲ ਸਾਂਝੇਦਾਰੀ ਕਰਦੇ ਹੋਏ ਟੀਮ ਨੂੰ 175 ਦੌੜਾਂ ਦੇ ਹਾਸੇ ਤੱਕ ਲੈ ਗਏ। ਜਾਦਵ ਨੇ 29 ਗੇਂਦਾਂ ਵਿੱਚ 32 ਦੌੜਾਂ ਬਣਾਈਆਂ, ਜੋ ਟੀਮ ਲਈ ਮਹੱਤਵਪੂਰਨ ਸਾਬਤ ਹੋਈ। ਜਦੋਂ ਪਾਕਿਸਤਾਨ ਦੀ ਪਾਰੀ ਸ਼ੁਰੂ ਹੋਈ ਤਾਂ ਜੀ ਭਾਰਤ ਦੇ ਗੇਂਦਬਾਜ਼ ਸ਼ਾਨਦਾਰ ਰਹੇ। ਹਾਰਦਿਕ ਪਾਂਡਿਆ ਨੇ ਆਪਣੇ ਸਪੈਸ਼ਲ ਸਪੈਲ ਵਿੱਚ ਪਹਿਲੇ ਓਵਰ ਵਿੱਚ ਦੋ ਵਿਕਟਾਂ ਲਈਆਂ, ਜੋ ਪਾਕਿਸਤਾਨ ਦੇ ਸ਼ੁਰੂਆਤੀ ਯੋਜਨਾ ਨੂੰ ਧੱਕਾ ਦੇਣ ਵਾਲੀਆਂ ਸਾਬਤ ਹੋਈਆਂ। ਤਾਂ ਜੀ ਫਿਰ ਜਸਪ੍ਰੀਤ ਬੁਮਰਾਹ ਨੇ ਆਪਣਾ ਘਾਤਕ ਸਪੈਲ ਖੇਡਿਆ। ਉਹਨਾਂ ਨੇ ਸਾਇਮ ਅਯੂਬ ਅਤੇ ਸਲਮਾਨ ਅਲੀ ਆਗਾ ਦੇ ਰੂਪ ਵਿੱਚ ਲਗਾਤਾਰ ਦੋ ਵਿਕਟਾਂ ਲਈਆਂ, ਜਿਸ ਨਾਲ ਪਾਕਿਸਤਾਨੀ ਬੱਲੇਬਾਜ਼ ਪਿੱਛੇ ਛੱਡੇ ਗਏ। ਤਾਂ ਇਸ ਤੋਂ ਬਾਅਦ ਅਕਸਰ ਪਟੇਲ ਨੇ ਮੈਚ ਵਿੱਚ ਸ਼ਾਨਦਾਰ ਸਪਿਨ ਪ੍ਰਦਰਸ਼ਨ ਕੀਤਾ। ਉਹਨਾਂ ਨੇ ਮੁੱਖ ਪਾਕਿਸਤਾਨੀ ਬੱਲੇਬਾਜ਼ਾਂ ਨੂੰ ਆਊਟ ਕੀਤਾ, ਜਿਸ ਨਾਲ ਭਾਰਤ ਦੀ ਪਕੜ ਮਜ਼ਬੂਤ ਹੋਈ। ਵਰੁਣ ਚੱਕਰਵਰਤੀ ਨੇ ਵੀ ਇੱਕ ਓਵਰ ਵਿੱਚ ਦੋ ਵਿਕਟਾਂ ਲਈਆਂ। ਇਸ ਤਰੀਕੇ ਨਾਲ ਭਾਰਤ ਨੇ ਪਾਕਿਸਤਾਨ ਨੂੰ 114 ਦੌੜਾਂ ਤੇ ਆਊਟ ਕਰ ਦਿੱਤਾ। ਜੀ ਹਾਂ, 114 ਦੌੜਾਂ ਤੇ ਆਊਟ ਕਰ ਦਿੱਤਾ। ਇਸ ਜਿੱਤ ਨਾਲ ਟੀਮ ਇੰਡੀਆ ਨੇ ਗਰੁੱਪ ਲੀਡ ਹਾਸਲ ਕਰ ਲਈ ਅਤੇ ਸੁਪਰ 8 ਵਿੱਚ ਆਪਣੀ ਜਗ੍ਹਾ ਜੋ ਪੱਕੀ ਕਰ ਲਈ। ਤਾਂ ਜੀ ਭਾਰਤ ਦੀ ਟੀਮ ਦਾ ਅਗਲਾ ਮੈਚ 18 ਫਰਵਰੀ ਨੂੰ ਨਰਿੰਦਰ ਮੋਦੀ ਸਟੇਡੀਅਮ ਵਿੱਚ ਨੀਦਰਲੈਂਡਸ ਦੇ ਖਿਲਾਫ ਹੋਏਗਾ। ਹਰ ਇੱਕ ਭਾਰਤੀ ਫੈਨ ਲਈ ਇਹ ਮੈਚ ਯਾਦਗਾਰ ਬਣ ਗਿਆ। ਸ਼ੁਰੂ ਤੋਂ ਲੈ ਕੇ ਅੰਤ ਤੱਕ ਭਾਰਤ ਨੇ ਆਪਣਾ ਕੰਟਰੋਲ ਰੱਖਿਆ ਅਤੇ ਆਪਣੇ ਖਿਡਾਰੀਆਂ ਨੇ ਹਰ ਪਲ ਵਿੱਚ ਦਿਖਾਇਆ ਕਿ ਟੀ-20 ਦਾ ਜਾਦੂ ਭਾਰਤ ਦੇ ਹੱਕ ਵਿੱਚ ਹੈ। ਹੁਣ ਅਸੀਂ ਤੁਹਾਨੂੰ ਅੱਗੇ ਵੀ ਇਸ ਟੀ-20 ਵਿਸ਼ਵ ਕੱਪ ਦੀਆਂ ਤਾਜ਼ਾ ਖਬਰਾਂ ਅਤੇ ਹਾਈਲਾਈਟਸ ਦੱਸਦੇ ਰਹਾਂਗੇ।
ਤਾਂ ਜੀ ਹੁਣ ਗੱਲ ਕਰਦੇ ਹਾਂ ਅਗਲੇਰੀ ਖਬਰ ਦੀ ਜੋ ਮੋਹਾਲੀ ਤੋਂ ਆਈ ਹੈ। ਤਾਂ ਮੋਹਾਲੀ ਵਿੱਚ ਇੱਕ ਕਬੱਡੀ ਟੂਰਨਾਮੈਂਟ ਦੌਰਾਨ ਪੰਜਾਬੀ ਗਾਇਕ ਬੱਬੂ ਮਾਨ ਦੇ ਖੁੱਲੇ ਅਖਾੜੇ ਵਿੱਚ ਪ੍ਰਸ਼ੰਸਕਾਂ ਦੀ ਭੀੜ ਕਾਬੂ ਤੋਂ ਬਾਹਰ ਹੋ ਗਈ। ਜੀ ਹਾਂ, ਗਾਇਕ ਬੱਬੂ ਮਾਨ ਨੇ ਵਾਰ-ਵਾਰ ਪ੍ਰਸ਼ੰਸਕਾਂ ਨੂੰ ਬੇਨਤੀ ਕੀਤੀ, ਪਰ ਉਹ ਕਿਸੇ ਦੇ ਕਹਿਣ ਤੇ ਰੁਕ ਨਹੀਂ ਰਹੇ, ਜਿਸ ਕਰਕੇ ਬੱਬੂ ਮਾਨ ਥੋੜਾ ਪ੍ਰਸ਼ੰਸਕਾਂ ਤੋਂ ਨਾਰਾਜ਼ ਹੋਏ। ਇੱਥੇ ਤੱਕ ਕਿ ਲਾਈਵ ਕੈਮਰਾ ਵੀ ਹਫੜਾ ਦਫੜੀ ਦੇ ਕਾਰਨ ਡਿੱਗ ਪਿਆ, ਜਿਸ ਤੋਂ ਬਾਅਦ ਪ੍ਰਸ਼ੰਸਕਾਂ ਵਿਚਾਲੇ ਹਾਹਾਕਾਰ ਮਚ ਗਿਆ। ਸਥਿਤੀ ਨੂੰ ਦੇਖ ਕੇ ਪੰਜਾਬ ਪੁਲਿਸ ਹਰਕਤ ਵਿੱਚ ਆ ਗਈ। ਤਾਂ ਜੀ ਮੋਹਾਲੀ ਦੇ ਪੁਲਿਸ ਸੁਪਰਡੈਂਟ ਮਨਪ੍ਰੀਤ ਸਿੰਘ ਨੇ ਮਾਈਕ ਚੁੱਕਿਆ ਤੇ ਸਪਸ਼ਟ ਤੌਰ ਤੇ ਐਲਾਨ ਕੀਤਾ, ਇਹ ਮੇਰੀ ਆਖਰੀ ਚੇਤਾਵਨੀ ਹੈ, ਜੇਕਰ ਸਾਰੇ 5 ਮਿੰਟਾਂ ਦੇ ਅੰਦਰ ਸ਼ਾਂਤ ਨਹੀਂ ਹੁੰਦੇ ਤਾਂ ਪ੍ਰੋਗਰਾਮ ਰੱਦ ਕੀਤਾ ਜਾਏਗਾ। ਜੇਕਰ ਕਾਨੂੰਨ ਵਿਵਸਥਾ ਵਿੱਚ ਕੋਈ ਸਮੱਸਿਆ ਆਈ ਹੈ ਤਾਂ ਮੈਂ ਕਿਸੇ ਨੂੰ ਵੀ ਬਖਸ਼ਾਂਗਾ ਨਹੀਂ। ਤਾਂ ਅਸਲ ਵਿੱਚ ਮੋਹਾਲੀ ਦੇ ਬੱਲੋ ਮਾਜਰਾ ਪਿੰਡ ਵਿੱਚ ਇੱਕ ਵੱਡੀ ਟੂਰਨਾਮੈਂਟ ਚੱਲ ਰਿਹਾ ਸੀ, ਤਾਂ ਬੱਬੂ ਮਾਨ ਰਾਤ ਨੂੰ ਲਾਈਵ ਸ਼ੋਅ ਕਰ ਰਹੇ ਸਨ। ਪ੍ਰਸ਼ੰਸਕ ਰੌਲਾ ਪਾ ਰਹੇ ਸਨ ਅਤੇ ਕਹਿ ਰਹੇ ਸਨ ਕਿ ਉਹ ਸਟੇਜ ਸਾਫ਼ ਨਹੀਂ ਦੇਖ ਸਕਦੇ। ਇਸ ਨੂੰ ਦੇਖ ਕੇ ਬੱਬੂ ਮਾਨ ਨੇ ਕੈਮਰੇ ਸਾਹਮਣੇ ਤੋਂ ਹਟਾ ਦਿੱਤਾ ਅਤੇ ਕੈਮਰਾਮੈਨ ਨੂੰ ਸਾਈਡ ਤੇ ਕੋਣ ਬਦਲਣ ਲਈ ਕਿਹਾ। ਉਸ ਤੋਂ ਬਾਅਦ ਗਾਇਕ ਨੇ ਅੱਧੇ ਘੰਟੇ ਲਈ ਸ਼ੋਅ ਕੀਤਾ ਤੇ ਲੋਕਾਂ ਦਾ ਫਿਰ ਵੀ ਗੁੱਸਾ ਜੋ ਠੰਡਾ ਨਹੀਂ ਹੋਇਆ, ਪਰ ਹਾਲਾਤ ਅਚਾਨਕ ਬਦਲ ਗਏ। ਪ੍ਰਸ਼ੰਸਕ ਗੁੱਸੇ ਵਿੱਚ ਆ ਗਏ ਅਤੇ ਇੱਕ ਦੂਜੇ ਨਾਲ ਧੱਕਾ ਮੁੱਕੀ ਕਰਨ ਲੱਗੇ, ਜਿਸ ਕਾਰਨ ਸਥਿਤੀ ਕਾਬੂ ਤੋਂ ਬਾਹਰ ਹੋ ਗਈ। ਸਥਿਤੀ ਹੱਥੋਂ ਨਿਕਲਦੀ ਦੇਖ ਕੇ ਪੁਲਿਸ ਚੌਕਸ ਹੋ ਗਈ। ਤਾਂ ਜੀ ਬੱਬੂ ਮਾਨ ਨੂੰ ਗਾਉਣ ਤੋਂ ਰੋਕ ਦਿੱਤਾ ਗਿਆ ਅਤੇ ਸੁਰੱਖਿਆ ਦਾ ਮਾਹੌਲ ਬਣਾਇਆ ਗਿਆ। ਤਾਂ ਜੀ ਪੁਲਿਸ ਐਸਪੀ ਮਨਪ੍ਰੀਤ ਸਿੰਘ ਨੇ ਫਿਰ ਮਾਈਕ ਰਾਹੀਂ ਸਪਸ਼ਟ ਕੀਤਾ ਕਿ ਇਹ ਆਖਰੀ ਚੇਤਾਵਨੀ ਹੈ ਅਤੇ ਜੇ 5 ਮਿੰਟਾਂ 'ਚ ਹਾਲਾਤ ਸਥਿਰ ਨਾ ਹੋਏ ਤਾਂ ਪ੍ਰੋਗਰਾਮ ਤੁਰੰਤ ਰੱਦ ਕੀਤਾ ਜਾਏਗਾ। ਇਸ ਕਾਰਵਾਈ ਨਾਲ ਸਥਿਤੀ ਸੰਭਾਲੀ ਗਈ ਅਤੇ ਪ੍ਰਸ਼ੰਸਕਾਂ ਨੂੰ ਸ਼ਾਂਤ ਕਰਕੇ ਇਵੈਂਟ ਮੁੜ ਚਲਾਇਆ ਗਿਆ। ਤਾਂ ਜੀ ਇਸ ਘਟਨਾ ਨੇ ਸਪਸ਼ਟ ਕਰ ਦਿੱਤਾ ਕਿ ਚਾਹੇ ਕਿਸੇ ਵੀ ਸਟਾਰ ਦੀ ਮੌਜੂਦਗੀ ਹੋਵੇ, ਪਰ ਸੁਰੱਖਿਆ ਤੇ ਕਾਨੂੰਨ ਵਿਵਸਥਾ ਪਹਿਲਾਂ ਆਉਂਦੀ ਹੈ। ਤਾਂ ਜੀ ਇਹ ਸੀ ਤਿੰਨ ਮੁੱਖ ਅਹਿਮ ਖਬਰਾਂ ਜਿਨ੍ਹਾਂ ਤੇ ਅੱਜ ਚਰਚਾ ਕੀਤੀ। ਖਬਰਾਂ ਹੋਰ ਵੀ ਬਹੁਤ ਨੇ ਜਿਨ੍ਹਾਂ ਤੇ ਗੱਲਬਾਤ ਕਰਨੀ ਆ, ਪਰ ਸਾਡਾ ਸਮਾਂ ਸਾਨੂੰ ਇਜਾਜ਼ਤ ਨਹੀਂ ਦੇ ਰਿਹਾ। ਤੇ ਇਹ ਸੀ ਸਾਡਾ ਅੱਜ ਦਾ ਖਾਸ ਪ੍ਰੋਗਰਾਮ। ਇਹ ਪ੍ਰੋਗਰਾਮ ਇਸੇ ਟਾਈਮ ਤੇ ਹਰ ਰੋਜ਼ ਤੁਹਾਡੇ ਨਾਲ ਅਸੀਂ ਸਾਂਝਾ ਕਰਦੇ ਰਵਾਂਗੇ। ਧੰਨਵਾਦ।